ਤੁਰੀਆਂ ਫਿਰਦੀਆਂ ਤੁਸੀਂ? ਨਾਂ ਕੀ ਆ ਤੁਹਾਡਾ?
ਮੇਰਾ ਨਾਂ ਚਾਂਦਨੀ।
ਚਾਂਦਨੀ, ਇਹਦਾ ਨਾਂ ਕੀ ਆ?
ਅੰਜਲੀ।
ਨਾਂ ਹੀ ਬਹੁਤ ਸੋਹਣੇ ਤੁਹਾਡੇ ਤਾਂ। ਕਿੰਨੇ ਭੈਣ ਭਰਾ ਤੁਸੀਂ? ਭੈਣਾਂ ਦੋਨੇ?
ਨਹੀਂ, ਮਾਸੀ ਮਾਸੀ ਦੀ ਕੁੜੀ।
ਹਾਏ, ਕਿੱਥੇ ਰਹਿੰਦੇ ਤੁਸੀਂ?
ਰੌਕੇ ਦੀ ਸੜਕ ਤੇ।
ਅੱਛਾ, ਉਹ ਰੌਕੇ ਵਾਲੀ ਸਾਈਡ।
ਵੇ ਤੂੰ ਤਾਂ ਵੀਡੀਓ ਵੀ ਬਣਾਈ ਜਾਂਦਾ।
ਹਾਏ ਹਾਏ, ਲਾਈਵ ਪਾ ਦੇਣੀ ਆਪਾਂ ਫੇਸਬੁੱਕ ਤੇ, ਦੇਖੀ ਫਿਰ ਆਉਂਦੇ। ਤੇ ਰੌਕੇ ਵਾਲੇ ਬੰਦੇ ਪਛਾਣਨਗੇ, ਸਾਡੀਆਂ ਕੁੜੀਆਂ ਫਿਰਦੀਆਂ ਇੱਥੇ। ਪਾ ਦਈਏ ਕਿ ਰਹਿਣ ਦਈਏ?
ਰਹਿਣ ਦੇ।
ਕਿਉਂ?
ਹੋਰ ਸਾਡੇ ਬੋਲ।
ਕੌਣ ਬੋਲਦਾ? ਕੌਣ ਨਹੀਂ ਹੁੰਦਾ। ਮੰਮੀ ਡੈਡੀ ਨੇ ਕਿਹਾ, ਮੰਮੀ ਵੀਰਾ ਮਿਲਿਆ ਸੀ, ਉਹਨੇ ਵੀਡੀਓ ਬਣਾ ਲਈ। ਤੂੰ ਕਿਹੜਾ ਗਾਣਾ ਸੁਣਾਉਣੀ ਆ ਮੈਨੂੰ?
ਵੇ ਗਾਣਾ ਖੜ ਜਾ, ਚੇਤੇ ਕਰ।
ਜਾਣਾ ਇਹਨਾਂ ਦਾ ਵਿਆਹ?
ਮੇਰੀ ਸੱਸ ਬੜੀ ਕਬੱਦੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਬੱਦੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ।
ਤਾੜੀਆਂ ਮਾਰੋ ਨਾਲ।
ਮੁੰਡਿਆ
ਰਾਜੀ ਰਹਿ ਚਾਹੇ ਗੁੱਸੇ, ਤੇਰੀ ਮੈਂ ਖੜਕਾਉਣੀ।
ਮੁੰਡਿਆ ਰਾਜੀ ਰਹਿ।
ਤਾਂ ਬੋਲੀਆਂ ਪਾਉਂਦੀਆਂ, ਦੇਖਿਆ ਕਿੰਨੀਆਂ ਸੋਹਣੀਆਂ। ਬਸ ਇੱਕ।